ਆਪ ਅਸੈਂਬਲੀ ਕੰਸਟੀਟੂਐਂਸੀ ਜਿੱਤੋ ਸਾਡੇ ਗੁਰਪ੍ਰੀਤ ਸਿੰਘ ਜੀ ਬੋਗੀ ਬਸੀ ਜਿਨ੍ਹਾਂ ਦੀ ਮੌਤ ਹੋ ਗਈ ਸੀ ਉਹਨਾਂ ਦੀ ਮੌਤ ਤੋਂ ਬਾਅਦ ਉੱਥੇ ਚੋਣ ਹੋਣੀ ਸੀ ਔਰ ਇਸ ਦੀ ਚੋਣ ਜਿਹੜੀ ਹੈ ਉਹ ਬੜੀ ਹੌਟ ਚੋਣ ਸੀ ਸਾਰੀਆਂ ਪਾਰਟੀਆਂ ਇਵਨ ਬੀਜੇਪੀ ਸ਼ਰੋਮਣੀ ਅਕਾਲੀ ਦਲ ਔਰ ਕਾਂਗਰਸ ਇਸ ਗੱਲ ਦਾ ਦਾਅਵਾ ਕਰਦੇ ਸੀ ਕਿ ਜਿਹੜੀ ਇਹ ਚੋਣ ਹੈ ਉਹ ਅਸੀਂ ਬੜੀ ਵੱਡੀ ਗਿਣਤੀ ਦੇ ਨਾਲ ਜਿੱਤਾਂਗੇ ਉਹ ਸਾਡੀਆਂ ਜਿਹੜੀਆਂ ਪਿਛਲੇ ਲੰਬੇ ਸਮੇਂ ਦੇ 3 ਸਾਲ ਦੇ 3 ਸਾਲ ਦੇ ਕੀਤੇ ਹੋਏ ਕੰਮ ਐ ਉਹਨਾਂ ਨੂੰ ਨਕਾਰਦੇ ਸੀ ਉਹ ਕਹਿੰਦੇ ਸੀ ਕਿ ਪੰਜਾਬ ਦੇ ਲੋਕ ਇਸ ਸਰਕਾਰ ਤੋਂ ਨਾਖੁਸ਼ ਨੇ ਔਰ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਚਾਰ ਇਸ ਤਰ੍ਹਾਂ ਦਾ ਪ੍ਰਚਾਰ ਦਾ ਅਵਸਾਰਾ ਕੀਤਾ ਉਸ ਦਾ ਪੰਜਾਬ ਦੇ ਲੋਕਾਂ ਨੇ ਖਾਸ ਤੌਰ ਤੇ ਲੁਧਿਆਣੇ ਦੇ ਲੋਕਾਂ ਨੇ ਕੋਈ ਨੋਟਿਸ ਨਹੀਂ ਲਿਆ ਅੱਜ 23 ਤਰੀਕ ਹੈ ਜਦੋਂ ਗਿਣਤੀ ਸ਼ੁਰੂ ਹੋਈ ਤਾਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਰੋੜਾ ਸਾਹਿਬ ਦੀ ਜਿਹੜੀ ਲੀਡ ਹੈ ਉਹ ਗਿਣਤੀ ਦੇ ਖਤਮ ਹੋਣ ਤੱਕ ਕਿਤੇ ਵੀ ਟੁੱਟੀ ਨਹੀਂ ਤੇ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਜਿੱਤ ਹਾਸਲ ਕਰਕੇ ਆਪਦਾ ਝੰਡਾ ਪੰਜਾਬ ਦੇ ਵਿੱਚ ਫਿਰ ਲਹਿਰਾਇਆ ਇਸ ਨੇ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਆਪ ਪੰਜਾਬ ਦੇ ਲੋਕ ਜਿਹੜੇ ਲੁਧਿਆਣੇ ਦੀ ਚੋਣ ਦੇ ਨਾਲ ਉਹਨਾਂ ਨੇ ਦਰਸਾਇਆ ਕਿ ਸਾਡੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹਨਾਂ 'ਚ ਵਿਸ਼ਵਾਸ ਕੀਤਾ ਲੋਕਾਂ ਨੇ ਔਰ ਇਹ ਆਉਣ ਵਾਲੇ ਸਮੇਂ ਦਾ ਇੱਕ ਲੋਕਾਂ ਨੇ ਉਹਨਾਂ ਨੂੰ ਰਾਹ ਦਰਸਾਤਾ ਹੈ ਕਿ ਪੰਜਾਬ ਦੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਫੇਰ ਦੁਬਾਰਾ ਆਮ ਆਦੀ ਪਾਰਟੀ ਦੀ ਸਰਕਾਰ ਲਿਆਉਣਗੇ ਕੱਲੀ ਇੱਥੇ ਵੱਸ ਨਹੀਂ ਈਵਨ ਗੁਜਰਾਤ ਦੇ ਵਿੱਚ ਜਿਹੜੀ ਚੋਣ ਹੋਈ ਹੈ ਗੁਜਰਾਤ ਦੇ ਵਿੱਚ ਵੀ ਇੱਕ ਸੀਟ ਆਮ ਆਦੀ ਪਾਰਟੀ ਨੇ ਜਿੱਤੀ ਹੈ ਔਰ ਉਹ ਬਹੁਤ ਵੱਡਾ ਸੁਨੇਹਾ ਹੈ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਵੱਧ ਰਹੀ ਹੈ ਅਸੀਂ ਅੱਜ ਸਾਰੇ ਮੇਰੇ ਸੜਕੇ ਦੇ ਬਟਿੰਡਾ ਵਿਧਾਨ ਸਭਾ ਵਾਲਕੇ ਦੇ ਸਾਰੇ ਇੱਥੇ ਜਿਹੜੇ ਬਲਾਕ ਪ੍ਰਧਾਨ ਸਾਹਿਬan ਇਕੱਠੇ ਹੋਏ ਨੇ ਸਾਡੇ ਕੁਝ ਜਿਹੜੇ ਵਾਰਡ ਪ੍ਰਧਾਨ ਇਕੱਠੇ ਹੋਏ ਨੇ ਸਾਡੇ ਸਾਰੇ ਸਾਥੀ ਅੱਜ ਅਸੀਂ ਇਹ ਜਿੱਤ ਦਾ ਜਸ਼ਨ ਮਨਾਉਣ ਦੇ ਲਈ ਇੱਥੇ ਲੱਡੂ ਵੰਡਣ ਦੇ ਲਈ ਇਕੱਠੇ ਹੋਏ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਣ ਦੇ ਲਈ ਕਿ ਇੱਕ ਦੂਜੇ ਨੂੰ ਵਧਾਈਆਂ ਦੇਣ ਦੇ ਲਈ ਮੈਂ ਸਾਡੀ ਪਾਰਟੀ ਨੂੰ ਸਰਪ੍ਰਭਗਨ ਸਿੰਘ ਮਾਨ ਜੀ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜਿਨ੍ਹਾਂ ਦੀ ਅਗਵਾਈ ਦੇ ਥੱਲੇ ਲੁਧਿਆਣੇ ਦੀ ਸੀਟ ਬਹੁਤ ਵੱਡੇ ਬੋਟਾਂ ਦੇ ਨਾਲ ਜਿੱਤੀ ਗਈ ਹੈ ਤੇ ਲੋਕਾਂ ਦਾ ਲੁਧਿਆਣੇ ਦੇ ਲੋਕਾਂ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਕੀਤਾ ਅੱਗੇ ਜੇ ਇਲੈਕਸ਼ਨ ਹੋਗੇ ਬាទ ਉਸਦੇ ਵੀ ਅਸਰ ਬਹੁਤ ਲੱਗਦਾ ਇਸੀ ਦਾ ਬਿਲਕੁਲ ਜਦੋਂ ਕੋਈ ਵੀ ਜੇ ਮੈਚ ਹੁੰਦੇ ਨੇ ਜੰਗ ਹੁੰਦੀ ਹੈ ਉਸ ਦਾ ਆਉਣ ਵਾਲੇ ਭਵਿੱਖ ਦੇ ਵਿੱਚ ਲੋਕਾਂ ਦੇ ਦਿਮਾਗਾਂ ਦੇ ਉੱਤੇ ਲੰਮਾ ਸਮਾਸਰ ਰਹਿੰਦਾ ਜਿਹੜੀ ਇਹ ਜਿੱਥੋ ਹੀ ਹੈ ਇਸ ਨੇ ਜਿੱਥੇ ਦੋ ਗੱਲਾਂ ਕਰਦੀਆਂ ਨੇ ਜਿੱਥੇ ਪੰਜਾਬ ਦੇ ਲੋਕਾਂ ਦੇ ਉੱਤੇ ਆਪ ਦਾ ਅਸਰ ਛੜਨਾ ਹੈ ਉੱਥੇ ਸਾਨੂੰ ਵੀ ਇਹ ਅਹਿਸਾਸ ਕਰਾਇਆ ਕਿ ਅਸੀਂ ਹੋਰ ਵੱਧ ਚੜ ਕੇ ਜਿਹੜਾ ਸਾਡਾ 1.5 ਸਾਲ ਰਹਿੰਦਾ ਲੋਕ ਖੇਤਾਂ ਦੇ ਵਿੱਚ ਹੋਰ ਵੱਧ ਕੰਮ ਕਰੀਏ ਤਾਂ ਕਿ 2027 ਦੇ ਵਿੱਚ ਇਹ ਤੋਂ ਵੀ ਅੱਗੇ ਵੱਧ ਕੇ ਲੋਕ ਸਾਡੇ ਨਾਲ ਕਰਨ ਇਸ ਦੇ ਲਈ ਸਾਨੂੰ ਹੋਰ ਉਤਸ਼ਾਹ ਮਿਲਿਆ